Happy birthday to you, Mintu Sahib to you.
Waheguru ji ਕਾ ਖਾਲਸਾ, waheguru ਜੀ ਕੀ ਫਤਿਹ। ਬਹੁਤ ਧੰਨਵਾਦ, ਬਹੁਤ ਧੰਨਵਾਦ। ਲੈ ਮੇਰੀ ਭੈਣ, ਸਤਿ ਸ੍ਰੀ ਅਕਾਲ ਬਾਈ ਜੀ, ਸਤਿ ਸ੍ਰੀ ਅਕਾਲ। ਕਿੱਧਰ ਸਾਡੇ ਬੱਚੇ? ਇੱਧਰ ਰਾਜਕੁਮਾਰ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਆ ਜਾਓ, ਆ ਜਾਓ, ਆ ਜਾਓ। ਰੋਸ਼ਨੀ, ਏ ਰੋਸ਼ਨੀ। ਬੋਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ। ਮੈਂ ਬਾਈ ਤੂੰ ਖਾ ਲਾ। ਹਾਂ। ਹੋਰ ਸਾਰੇ ਬੱਚਿਆਂ ਨੂੰ ਬਹੁਤ ਬਹੁਤ ਮੁਬਾਰਕਾਂ, ਰੱਖੜੀ ਦੀਆਂ ਵਧਾਈਆਂ, ਰਕਸ਼ਾ ਬੰਧਨ ਦੀਆਂ। ਸਤਿ ਸ਼੍ਰੀ ਅਕਾਲ ਬੇਟਾ। ਰਕਸ਼ਾ ਬੰਧਨ ਦੀਆਂ ਬਹੁਤ ਬਹੁਤ ਮੁਬਾਰਕਾਂ। ਸਤਿ ਸ੍ਰੀ ਅਕਾਲ ਅਰੋੜਾ ਭੈਣੇ, ਠੀਕ ਆ? ਬੈਠ ਜਾਓ ਹੁਣ, ਬੈਠ ਜਾਓ। Waheguru ਜੀ ਕਾ ਖਾਲਸਾ, waheguru ਜੀ ਕੀ। ਪਹਿਲਾਂ ਤਾਂ ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਧੰਨਵਾਦ ਆ। ਮੈਂ ਆਪਣੇ ਧੀਆਂ ਦਾ ਕਰਦਾ ਧੰਨਵਾਦ, ਬੱਚਿਆਂ ਦਾ, ਬੱਚੀਆਂ ਦਾ। ਕਿੰਨੀਆਂ ਸੋਹਣੀਆਂ ਰੱਖੜੀਆਂ ਬਣਾਈਆਂ ਮੇਰੀਆਂ ਧੀਆਂ ਨੇ। ਹਰ ਇੱਕ ਮੈਂਬਰ ਦੀਆਂ ਤਸਵੀਰਾਂ ਲਾ ਕੇ, ਫੋਟੋਆਂ ਲਾ ਕੇ ਉੱਪਰ ਤੇ ਰੱਖੜੀਆਂ ਤਿਆਰ ਕੀਤੀਆਂ। ਇਹਦੇ ਪਿੱਛੇ ਸਪੈਸ਼ਲ ਕ੍ਰੈਡਿਟ ਜਾਂਦਾ ਸਾਡੇ ਜਿਹੜੇ ਟੀਚਰਸ ਨੇ, ਜਿਹੜੇ ਇਹਨਾਂ ਨੂੰ ਟ੍ਰੇਨਡ ਕਰਦੇ ਨੇ, ਉਹਨਾਂ ਸਾਰੇ ਟੀਚਰਸ ਦਾ। ਸਾਡੇ ਪ੍ਰਿੰਸੀਪਲ ਭੈਣ ਜੀ, ਪ੍ਰਿੰਸੀਪਲ ਭੈਣ ਜੀ ਦਾ ਤਾਂ ਪਰਮਾਤਮਾ ਨੇ ਸ਼ਾਇਦ ਇੱਦਾਂ ਕੁਛ ਬਿੱਧ ਬਣਾ ਕੇ ਇਹਨਾਂ ਦੀ ਡਿਊਟੀ ਲਾ ਕੇ ਇੱਥੇ ਭੇਜਿਆ ਵੀ ਜਿੱਦਣ ਦੇ ਇਹ ਸਕੂਲ ਦੇ ਨਾਲ ਜੁੜੇ ਨੇ, waheguru ਦੀ ਕਿਰਪਾ ਨਾਲ ਬਹੁਤ ਸਾਰੀਆਂ ਨਵੀਆਂ ਚੀਜ਼ਾਂ ਹੋ ਰਹੀਆਂ, ਐਕਟੀਵਿਟੀਜ਼ ਹੋ ਰਹੀਆਂ, ਸਕੂਲ ਨੂੰ ਹੋਰ ਵੱਡਾ, ਸਕੂਲ ਦੀ ਸੋਚ ਨੂੰ ਹੋਰ ਵੱਡਾ ਕਰ ਰਹੇ ਆ ਤੇ ਆਉਣ ਵਾਲੇ ਸਮੇਂ 'ਚ ਗੁਰੂ ਸਾਹਿਬ ਕਿਰਪਾ ਕਰਨ।
ਅੱਜ ਦਾ ਦਿਨ ਸਾਡੇ ਸਾਰਿਆਂ ਦੇ ਲਈ ਬਹੁਤ ਹੀ ਭਾਗਾਂ ਵਾਲਾ, ਸੁੱਖਾਂ ਵਾਲਾ, ਖੁਸ਼ੀਆਂ ਵਾਲਾ ਦਿਹਾੜਾ ਹੈ, ਜਿਸ ਦਿਨ ਵੀਰ ਜੀ ਨੇ ਸਕੂਲ ਦੇ ਵਿੱਚ ਸਾਡੀ ਇਸ ਰਿਕੁਐਸਟ ਨੂੰ ਮੰਨਦਿਆਂ ਕਿ ਕੱਲ੍ਹ ਦਾ ਦਿਨ ਬਹੁਤ ਰਸ਼ ਵਾਲਾ ਹੋਊਗਾ ਤੇ ਪ੍ਰਾਇਓਰਿਟੀ ਬੇਸਿਸ ਦੇ ਉੱਤੇ ਮੈਂ ਕਿਹਾ, ਵੀਰ ਜੀ, ਜੇ ਆਪਾਂ ਸਕੂਲ ਦਾ ਫੰਕਸ਼ਨ ਪਹਿਲਾਂ ਕਰ ਲਈਏ। ਸੋ ਵੀਰ ਜੀ ਦਾ ਅਸੀਂ ਬਹੁਤ ਧੰਨਵਾਦ ਕਰਦੇ ਹਾਂ ਕਿ ਇੰਨੇ ਬਿਜ਼ੀ ਸਕੇਜੂਲ ਦੇ ਵਿੱਚੋਂ ਉਹਨਾਂ ਨੇ ਟਾਈਮ ਕੱਢਿਆ, ਸਾਡੇ ਬੱਚਿਆਂ ਦੀਆਂ ਇਹਨਾਂ ਖੁਸ਼ੀਆਂ ਦੇ ਵਿੱਚ ਸ਼ਾਮਿਲ ਹੋਏ। ਅਸੀਂ ਬੱਚਿਆਂ ਤੋਂ ਰੱਖੜੀਆਂ ਬਣਵਾਈਆਂ, ਜਿਸ ਤਰ੍ਹਾਂ ਦੇ ਨਾਲ ਮੈਂ ਕਿਹਾ ਵੀ ਸਾਰੇ ਬੱਚਿਆਂ ਦੇ, ਸਾਰੇ ਵਲੰਟੀਅਰਸ ਦੇ ਫੋਟੋਆਂ ਕੱਢਣੀਆਂ, ਉਸ ਤਰ੍ਹਾਂ ਦੇ ਨਾਲ ਜੋ ਵੀ ਕੁਝ ਇੱਕ ਕੋਸ਼ਿਸ਼ ਸੀਗੀ ਛੋਟੀ ਜੀ, ਲੇਕਿਨ ਸਾਰੇ ਬੱਚਿਆਂ ਨੇ ਬੜੀ ਕੋਸ਼ਿਸ਼, ਉਸ ਕੋਸ਼ਿਸ਼ ਦੇ ਵਿੱਚ ਸਾਡਾ ਸਾਥ ਦਿੱਤਾ। ਜਿਵੇਂ ਜਿਵੇਂ ਟੀਚਰਸ ਨੂੰ ਮੈਂ ਡਿਕਟੇਟ ਕਰਵਾਉਂਦੀ ਗਈ ਵੀ ਇੱਦਾਂ ਕਰ ਲਓ, ਇੱਦਾਂ ਕਰ ਲਓ, ਟੀਚਰਸ ਦਾ ਕਿਹਾ ਮੰਨਿਆ, ਉਸੇ ਤਰ੍ਹਾਂ ਬਣਾਈਆਂ। ਔਰ ਇਹ ਸਾਰਾ ਮਟੀਰੀਅਲ ਅਸੀਂ ਕਿਤੋਂ ਨਹੀਂ ਲਿਆ। ਉਧਰ ਪੇਟੀ ਦੇ ਵਿੱਚ ਵੀਰ ਜੀ ਆਪਣੇ ਕੋਲੇ ਬਹੁਤ ਸਾਰਾ ਸਮਾਨ ਸੀ, ਉੱਥੋਂ ਹੀ ਇਹ ਸਾਰਾ ਸਮਾਨ ਲਿਆਂਦਾ। ਸੋ ਵੀਰ ਜੀ ਦੇ ਬਰਥਡੇ ਦੀ ਜਿਹੜੀ ਸ਼ੁਰੂਆਤ ਹੈ, ਉਹ ਸਾਡੇ ਸਕੂਲ ਦੇ ਬੱਚਿਆਂ ਦੇ ਨਾਲ ਜਨਮ ਦਿਨ ਦੀ ਸ਼ੁਰੂਆਤ ਹੋਏਗੀ।
ਬਹੁਤ ਬਹੁਤ ਸ਼ੁਕਰੀਆ, thank you.
ਵੀਰ ਜੀ, thank you so much.
Waheguru ji ਕਾ ਖਾਲਸਾ, waheguru ਜੀ ਕੀ ਫਤਿਹ। ਅੱਜ ਜਿਹੜੇ ਸਾਡੇ ਸਪੈਸ਼ਲ ਚਾਈਲਡ ਨੇ, ਸਾਡੇ ਬੱਚੇ, ਸਾਡੇ ਪਰਿਵਾਰ ਦੇ ਉਹ ਬੱਚੇ ਜਿਹੜੇ ਰੱਬੀ ਰੂਪ ਨੇ, ਜਿਹੜੇ ਸੱਚੀਓ ਹੀ ਰੱਬ ਨੇ। ਦੇਖੋ ਕਿੰਨੇ ਕਿੰਨੇ ਨਿੱਕੇ ਨਿੱਕੇ ਪਿਆਰੇ ਪਿਆਰੀਆਂ ਧੀਆਂ ਸਾਡੇ ਪਰਿਵਾਰ ਦੇ ਵਿੱਚ ਸਾਨੂੰ ਬਾਬਾ ਜੀ ਨੇ ਇਹਨਾਂ ਬੱਚਿਆਂ ਦੀ ਸੇਵਾ ਕਰਨ ਦਾ ਮੌਕਾ ਦਿੱਤਾ। ਉੱਥੇ ਮੈਂ ਸਪੈਸ਼ਲੀ ਧੰਨਵਾਦ ਕਰਾਂਗਾ ਸਾਡੇ ਪ੍ਰਿੰਸੀਪਲ ਮੈਡਮ ਪਰਮਜੀਤ ਕੌਰ ਜੀ ਦਾ, ਤਾਂ ਧੰਨਵਾਦ ਹੈ ਹੀ ਹੈ ਜਿਹੜੇ ਇਹ ਸਾਰੇ ਜ਼ਿੰਮੇਵਾਰੀ ਨੂੰ ਨਿਭਾ ਰਹੇ ਨੇ। ਨਾਲ ਇਹਨਾਂ ਦੇ ਜਿਹੜੇ ਸਾਡੇ ਟੀਚਰ ਨੇ ਭੈਣਾਂ, ਤੁਹਾਡਾ ਸ਼ੁਕਰੀਆ ਕਰਦੀ ਭੈਣ ਜੀ, ਸਾਰੀਆਂ ਟੀਚਰਾਂ, ਰਮਨਦੀਪ ਭੈਣ, ਸਾਰੀਆਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਸ਼ੁਕਰੀਆ। ਤੇ ਅੱਜ ਸਾਡੀ ਪੁਰਾਣੀ ਟੀਚਰ ਵੀ ਆਈ ਹੋਈ ਆ, ਅਰਸ਼, ਇਹਦੀ ਮੈਰਿਜ ਹੋ ਗਈ ਸੀ, ਪਰ ਮੈਰਿਜ ਜ਼ਿਆਦਾ ਦੂਰ ਹੋਣ ਕਰਕੇ ਫਿਰ ਇਹਨੂੰ ਛੱਡਣਾ ਪਿਆ ਇੱਥੋਂ ਸੇਵਾ ਦਾ ਕਾਰਜ। ਚਲੋ waheguru ਆਉਣ ਵਾਲੇ ਜੀਵਨ 'ਚ ਫੇਰ ਕਿਤੇ ਮੌਕਾ ਦੇਵੇ ਸਾਡੀ ਭੈਣ ਨੂੰ। ਤੇ ਇਹ ਸਪੈਸ਼ਲ ਭੈਣ ਅੱਜ ਰੱਖੜੀਆਂ ਤੇ ਇਸ ਦਿਹਾੜੇ ਤੇ ਇੱਥੇ ਸਾਡੇ ਕੋਲੇ ਪਹੁੰਚੀ ਆ। ਤੇ ਸਾਡੇ ਬਾਈ ਅਸ਼ਵਨੀ ਬਾਖਣ ਜੀ, ਮਾਤਾ ਪਵਨ ਜੀ, ਸਾਡੇ ਬੱਚਿਆਂ ਦੇ ਕੋਚ PS Bagha ਜੀ ਸਾਡੇ, ਤੇ ਮੇਰੇ ਮਾਤਾ ਸੁਦਰਸ਼ਨ ਕੌਰ ਜੀ, ਭੈਣ ਖੁਸ਼ਮਿੰਦਰ ਕੌਰ ਜੀ, ਤੇ ਮੇਰੀ ਬੇਟੀ ਭਵਨਜੋਤ ਕੌਰ ਜੀ। ਮੈਂ ਧੰਨਵਾਦ ਕਰਦਾ ਆਪਣੀ ਵਾਈਫ ਦਾ ਵੀ, ਬਹੁਤ ਬਹੁਤ ਸ਼ੁਕਰੀਆ। ਸੱਚੇ ਪਾਤਸ਼ਾਹ ਚੜ੍ਹਦੀ ਕਲਾ ਤੰਦਰੁਸਤੀ ਬਖਸ਼ੇ। ਔਰ ਇਹ ਸਾਰਾ ਕਾਰਜ ਅਸੀਂ ਜਦੋਂ ਆਪਣੇ ਪਰਿਵਾਰ 'ਚ ਬੈਠ ਕੇ ਆਪਣੀ ਫੈਮਿਲੀ ਦੇ ਨਾਲ ਵਿਚਰਦੇ ਹਾਂ, ਸੱਚਮੁੱਚ ਇੰਜ ਜਾਪਦਾ ਵੀ ਜਿਵੇਂ ਅਸੀਂ ਸੱਚੀ ਕਿਸੇ ਸਵਰਗ ਰੂਪੀ ਉਸ ਘਰ 'ਚ ਰਹਿ ਰਹੇ ਹੋਈਏ। ਸੱਚੀਓ ਹੀ ਇੰਜ ਜਾਪਦਾ ਕਿਤੇ ਇਹ ਰੱਬ ਦੀਆਂ ਬਣਾਈਆਂ ਹੋਈਆਂ ਇਹਨਾਂ ਮੂਰਤੀਆਂ ਦੇ ਵਿੱਚ ਅਸੀਂ ਇਨਸਾਨੀ ਰੂਪ ਦੇ ਵਿੱਚ ਵਿਚਰ ਰਹੇ ਹਾਂ। ਇਸ ਘਰ ਦੇ ਹਰੇਕ ਮੈਂਬਰ ਦੀ, ਚਾਹੇ ਉਹ ਬਾਪੂ ਬਜ਼ੁਰਗ ਆ, ਚਾਹੇ ਮਾਂ ਵਾ, ਕੋਈ ਵੀ ਆ, ਉਹਨਾਂ ਦੀ ਹਰੇਕ ਦੀ ਆਪਣੀ ਆਪਣੀ ਸ਼ਖਸੀਅਤ ਆ, ਹਰੇਕ ਦੇ ਆਪਣੇ ਆਪਣੇ ਦੁੱਖਾਂ ਤੇ ਤਕਲੀਫਾਂ ਦੇ ਨਾਲ ਭਰੇ ਹੋਏ ਸਫ਼ਰ ਆ, ਤੇ ਉਹਨਾਂ ਦੇ ਵਿੱਚੋਂ ਨਿਕਲ ਕੇ ਉਹ ਸਾਡੇ ਇਹਨਾਂ ਕਲਯੁਗੀ ਹੱਥਾਂ ਤੋਂ ਗੁਰੂ ਸਾਹਿਬ ਨੇ ਸੇਵਾ ਲਈ, ਇਸ ਪਰਿਵਾਰ ਦਾ ਅਸੀਂ ਸਾਰੇ ਹਿੱਸਾ ਬਣੇ। ਪਰ ਜਿਹੜੀਆਂ ਇਹ ਬੱਚੀਆਂ ਵਾ, ਇਹ ਬੱਚੇ ਆ ਜਿਹੜੇ, ਇਹਨਾਂ ਤੇ ਤਾਂ ਗੁਰੂ ਸਾਹਿਬ ਦੀ ਸਪੈਸ਼ਲ ਕਿਰਪਾ, ਭਾਗਾਂ ਵਾਲਿਆਂ ਦੇ ਘਰਾਂ 'ਚ ਇਸ ਤਰ੍ਹਾਂ ਦੇ ਬੱਚੇ ਪੈਦਾ ਹੁੰਦੇ ਆ। ਪਰ ਅੱਜ ਵਕਤ ਇਸ ਤਰ੍ਹਾਂ ਦਾ ਚੱਲਦਾ ਵੀ ਲੋਕ ਰੱਬ ਨੂੰ ਜੱਬ ਸਮਝਦੇ ਆ। ਲੋਕ ਜਿਨ੍ਹਾਂ ਦੇ ਘਰ 'ਚ ਕੋਈ ਰੱਬ ਪੈਦਾ ਹੁੰਦਾ ਇਦਾਂ ਦਾ ਬੱਚਾ, ਤੇ ਉਹ ਲੋਕ ਬੋਝ ਸਮਝਦੇ ਆ ਇਸ ਚੀਜ਼ ਨੂੰ। ਤੇ ਪਰ ਸਾਡੇ ਘਰ ਦੀਆਂ ਇਹ ਧੀਆਂ, ਸਾਡੇ ਪੁੱਤਰ ਸਾਡੇ ਲਈ ਇਹ ਮਾਣ ਆ, ਸਾਡੇ ਲਈ ਇਹ ਕਿਸੇ ਰੱਬ ਦੇ ਰੂਪ ਤੋਂ ਘੱਟ ਨਹੀਂ। ਤੇ ਅਸੀਂ ਬਹੁਤ ਭਾਗਾਂ ਵਾਲੇ ਆ ਵੀ ਇਸ ਕਾਰਜ ਦਾ ਅਸੀਂ ਹਿੱਸਾ ਬਣ ਪਾਏ। ਅਸੀਂ ਬਲੀਵ ਵੀ ਨਹੀਂ ਕਰ ਪਾਉਂਦੇ, ਯਕੀਨ ਵੀ ਨਹੀਂ ਕਰ ਪਾਉਂਦੇ ਵੀ ਇਹ ਸਾਰੇ ਕਾਰਜਾਂ ਦੇ ਵਿੱਚ ਸਾਡੀ waheguru ਸੱਚੇ ਪਾਤਸ਼ਾਹ ਨੇ ਸੇਵਾ ਲਾਈ। ਸਿਮਰਨ ਤੂੰ
Happy birthday to you, Mintu Sahib to you, Mintu Sahib to you, happy birthday to you, happy birthday to
happy to you, to you, birthday to me. You.
Mintu ਭਾਈ ਜਿੰਦਾਬਾਦ।
ਬਹੁਤ ਬਹੁਤ ਸ਼ੁਕਰੀਆ ਜੀ ਭੈਣ ਜੀ ਤੁਹਾਡਾ। Thank you ਭੈਣੇ। ਹੈਪੀ ਬਰਥਡੇ ਅੱਜ, ਹੈਪੀ ਬਰਥਡੇ ਸਿਮਰਨ, ਜਿਉਂਦੀ ਵਸਦੀ ਰਹਿ ਪੁੱਤ, waheguru ਕਿਰਪਾ ਕਰੇ। Thank you ਭੈਣੇ, ਬਹੁਤ ਬਹੁਤ ਧੰਨਵਾਦ। ਭੈਣ ਜੀ ਬਹੁਤ ਬਹੁਤ ਸ਼ੁਕਰੀਆ, ਸੌਰੀ ਲੇਟ ਹੋ ਗਏ।
ਵੀਰ ਜੀ, ਕੇਕ ਤੁਹਾਡੀ ਭਾਂਜੀ ਨੇ ਭੇਜਿਆ, ਰਾਬੀਆ ਨੇ ਭੇਜਿਆ ਸੀ।
ਅੱਛਾ, thank you, thank you Rabia ਭੈਣ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਮੇਰੀ ਧੀ ਰਾਣੀ ਦਾ ਸੱਚੇ ਪਾਤਸ਼ਾਹ ਚੜ੍ਹਦੀ ਕਲਾ ਬਖਸ਼ੇ, ਮਿਹਰ ਭਰਿਆ ਹੱਥ ਰੱਖੇ ਤੇਰੇ ਸਿਰ ਤੇ। ਅੱਜ ਸਾਡੇ ਸਪੈਸ਼ਲ ਸਕੂਲ ਦੇ ਵਿੱਚ ਸਪੈਸ਼ਲ ਬੱਚਿਆਂ ਦੇ ਨਾਲ, ਸਾਡੀ ਇਸ ਫੈਮਿਲੀ ਦੇ ਨਾਲ, ਸਾਰਿਆਂ ਦੇ ਨਾਲ ਅਸੀਂ ਜਿਹੜਾ ਰੱਖੜੀਆਂ ਦਾ ਤਿਉਹਾਰ ਮਨਾਇਆ ਤੇ ਨਾਲ ਜਨਮ ਦਿਨ ਦਾ ਕੇਕ ਕੱਟਿਆ, ਬਹੁਤ ਮਨ ਨੂੰ ਖੁਸ਼ੀ ਹੋਈ ਆ। Thank you ਸਾਰੇ ਮੈਂਬਰਾਂ ਦਾ ਤੇ ਰਾਬੀਆ ਭੈਣ ਦਾ ਜਿਹਨੇ ਕੇਕ ਭੇਜਿਆ। Thank you very much. Waheguru ji ਕਾ ਖਾਲਸਾ, waheguru ਜੀ ਕੀ ਫਤਿਹ। ਸੁੱਖੂ ਵੀਰੇ ਦੇ ਰੱਖੜੀ ਬੰਨੀ ਜਾਂਦੀ ਆ। ਸੁੱਖੂ ਆਰ ਕਿੰਨੀਆਂ ਰੱਖੜੀਆਂ ਓਏ ਵੀਰੇ, ਵੀਰੇ ਦੇ ਰੱਖੜੀਆਂ ਕਿੰਨੀਆਂ ਬੰਨੀਆਂ ਗਈਆਂ।